ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਬਖਸ਼ੇ ਨਾਲ ਦੀ ਨਾਲ ਸਭ ਨੂੰ ਦੇ ਅਰੋਗਤਾ ਜੀ, ਤੇ ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਧੁੱਪ ਗਰਮੀ ਪੂਰੇ ਜ਼ੋਰਾਂ ਪਰ ਹੈ। ਜਿਹੜਾ ਹਾਈ ਅਲਰਟ ਜਾਂ ਕਰਿਆ ਵਾ ਤਾਂ ਮੈਨੂੰ ਲੱਗਦਾ ਵੀ ਉਹ ਏਦਾਂ ਹੀ ਮਹਾਰਾਜ ਦੀ ਕਿਰਪਾ ਨਾਲ ਖੁਰਦ ਬੁਰਦ ਜਾ ਹੋ ਜਾਣਾ ਕੰਮ ਉਹ। ਪਰ ਇੱਕ ਗੱਲ ਹੈਗੀ ਵੀ ਅੱਜ ਐਤਵਾਰ ਹੈ ਜੀ। ਅੱਜ ਬਾਈ ਸਵੇਰੇ ਸਾਜਰੇ ਸਾਜਰੇ ਦੌਂਸਾ ਮੱਥਾ ਟੇਕਣ ਗਿਆ ਤਾਂ ਉਹ ਕਹਿੰਦਾ ਵੀ ਉੱਧਰ ਖਰੜ ਵਾਲੀ ਸਾਈਡ ਪੂਰਾ ਮੀਂਹ ਪੈ ਰਿਹਾ ਸੀ ਤੇ ਸਾਡੇ ਇੱਧਰਲੀ ਸਾਈਡ ਕੋਈ ਨਾਮੋ ਨਿਸ਼ਾਨ ਨਹੀਂ ਸੀ। ਤੇ ਜਿਹੜੀ ਸ਼ਨੀਵਾਰ ਦਾ ਦਿਨ ਨਿਕਲਿਆ ਜੀ, ਚਮਕੌਰ ਸਾਹਿਬ ਸ਼ਾਮ ਨੂੰ ਮੀਂਹ ਪੈ ਰਿਹਾ ਸੀ, ਸਾਡੇ ਹੈ ਨਹੀਂ ਸੀ। ਵੀ ਇੱਕਣੇ ਆਲੇ ਦੁਆਲੇ ਜੇ ਮੀਂਹ ਪੈ ਲਵੇ ਪਵੇ ਹਿਸਾਬ ਜਿਹਦਾ ਜ਼ਿਆਦਾ ਨਾ ਪਵੇ ਤੇ ਇੱਕਣੀ ਨਿਕਲ ਜਾਵੇ। ਤੇ ਭਾਦੋ ਦਾ ਦਿਨ ਮੈਨੂੰ ਲੱਗਦਾ ਇੱਕ ਜਾਂ ਦੋ ਦਿਨ ਹੀ ਰਹਿ ਗਏ, ਭਾਦੋ ਆਪਣਾ ਹੱਥ ਲਾ ਕੇ ਦਿਖਾਉਣਾ ਹੋਣਾ ਦੋ ਤਿੰਨ ਦਿਨ ਤੇ ਨਾ ਪੂਰੀ ਗਰਮੀ ਕਹਿਰ ਦੀ ਹੈ। ਚੱਲ ਬੁਲਾ ਪਹਿਲਾਂ ਉੱਧਰ ਸਤਿ ਸ੍ਰੀ ਅਕਾਲ ਬੁਲਾ ਹੈ
ਇਹ ਰੁੱਸੀ ਵੀ ਅੱਜ।
ਰੁੱਸੀ ਵੀ ਆ ਜੀ ਇਹ। ਤੇ ਅੱਜ ਇਹ ਕਹਿੰਦੀ ਵੀ ਮੈਂ ਬੈਠਾ ਤਾਂ ਜੀ ਇੱਥੇ ਆ ਲੈਪਟਾਪ ਲਾਈ ਇੱਧਰ ਵੀਡੀਓ ਮੈਂ ਫੇਸਬੁੱਕ ਤੇ ਅਪਲੋਡ ਲੱਗਿਆ ਪਤਾ ਕਰ। ਇਹ ਕਹਿੰਦੀ ਅਸੀਂ ਵੀ ਦੇਖ ਲਈ ਆਪਣੇ ਆਪ ਨੂੰ ਵੀ ਵੀਡੀਓ ਦੇ ਵਿੱਚ ਕਿਹੋ ਜਿਹੀਆਂ ਲੱਗਦੀਆਂ, ਕਿਉਂ ਅਸੀਂ ਵੀਡੀਓ ਚੜਾ ਦਿੰਦੇ ਫਿਰ ਛੇਤੀ ਛੇਤੀ ਅਸੀਂ ਵਾਪਸੀ ਦੇਖਦੇ ਨਹੀਂ ਹੈਗੇ ਕਿ ਉਹ ਸਾਡੀ ਰੀਅਲ ਲਾਈਫ ਆ, ਉਹ ਕਿਹੜਾ ਕੋਈ ਫੇਕ ਹੁੰਦਾ ਵੀ ਹਾਂ ਵੀ ਜਾਂ ਅਸੀਂ ਦੁਬਾਰਾ ਦੇਖਣਾ। ਤੇਰੇ ਪੁੱਤ ਤੂੰ ਪੈਰ ਨਾ ਲਾ, ਰੰਗ ਖਰਾਬ ਹੋ ਜਾਣਾ। ਇੱਕ ਜਗ੍ਹਾ ਤਾਂ ਇਹਨੇ ਘੁੱਗੂ ਘਾਂਗੜੇ ਮਾਰ ਵੀ ਦਿੱਤੇ ਜੀ ਇੱਕ ਦਿਨ ਰਾਤ ਨੂੰ। ਚੱਲ ਹਜੇ ਉਹ ਜਿਹੜਾ ਸਾਡਾ ਉਹ ਆ ਨਾ ਜੀ, ਮਤਲਬ ਪੇਂਟਰ ਸਾਹਿਬ ਬਿੰਦੂ ਜੀ, ਉਹ ਇਹਨੂੰ ਪਾਪਾ ਜੀ ਰੀਤ ਨੂੰ ਪਾਪਾ ਜੀ ਸੰਬੋਧਨ ਕਰਦੇ ਕਾਕਾ ਕਹਿ ਕੇ, ਉਹ ਸਾਡਾ ਕਾਕਾ ਕਿੱਥੇ, ਉਹ ਕਾਕਾ ਕਿੱਥੇ ਆ। ਉਹਨੇ ਵੀ ਕਾਕਾ ਕਾਕਾ ਕਰਕੇ ਸਿਰ ਪਰੇ ਚੜਾ ਲਈ ਇਹ, ਬਾ ਕਾਕੇ ਤੂੰ ਰੰਗ ਕਰ ਲਾ, ਕਾਕੇ ਤੂੰ ਬੁਰਸ਼ ਮਾਰ ਲਾ, ਕਾਕੇ ਤੂੰ ਐਂ ਕਰ ਲਾ। ਉਹਨਾਂ ਇਹੋ ਜਿਹੇ ਇਹਨੇ ਹੁਣ ਇਹੋ ਜਿਹੇ ਰੰਗ ਜੇ ਮਾਰੇ ਘੁੱਗੂ ਘਾਂਗੜੇ ਜੇ ਭਰ ਲਈ ਸਾਡੇ ਕਮਰੇ 'ਚ ਵੀ ਪੁੱਛੋ ਨਾ ਕੁਛ। ਤੇ ਹੁਣ ਦੇਖਦੀਆਂ ਦੇਖਦੀਆਂ ਜੀ ਮੂੰਹ ਵੀ ਇੱਧਰ ਨੂੰ ਘੁੰਮ ਗਿਆ ਜੇ ਵੀਡੀਓ 'ਚ, ਕਹਿੰਦੇ ਤੂੰ ਹੀ ਬੋਲੀ ਜਾਂਦਾ ਵੀਡੀਓ ਦੇ ਵਿੱਚ, ਅਸੀਂ ਤਾਂ ਅਜੇ ਤੱਕ ਆਈ ਹੀ ਨਹੀਂ ਹੈਗੀਆਂ। ਹੁਣ ਇਹਨਾਂ ਨੂੰ ਮਲ- ਮਿਲਾਓ ਦੇਖਾਂ ਤੇ ਜੀ ਕਿੰਨੇ ਕੁ ਗੱਲ ਕਰਦੀਆਂ ਇਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਤਾਂ ਤੁਹਾਡੀ ਸਹੀ ਆ, ਰੀਤ ਨੇ ਨਾ ਸੱਚੀ ਜ਼ਿਆਦਾ ਘੁੱਗੂ ਘਾਟੇ ਪਾਤੇ।
ਚਲ ਉਹ ਤਾਂ ਹਜੇ ਉਰੀ ਆ, ਉਹ ਕਿਹੜੇ ਚੱਲ ਗਿਆ। ਉਹ ਹੋ ਜਾ ਰੁਕ ਜਾ, ਤੂੰ ਕਾਹਨੂੰ ਗੁੱਸਾ ਹੋ ਗਿਆ ਯਾਰ।
ਇਹ ਬੰਦ ਨਹੀਂ ਹੁੰਦਾ ਹੁਣ।
ਹੋਊਗਾ ਬੰਦ ਹੋਊਗਾ ਉਹ ਤਾਂ ਕੋਈ ਨਹੀਂ। ਤੂੰ ਅੱਛਾ ਸੁੱਖੋ ਭੈਣ ਜੀ ਕਾ ਸੋਚੀ ਜਾਂਦੀ, ਸੁੱਖੋ ਭੈਣ ਜੀ ਨੂੰ ਜੀ ਬਸ ਹੁਣ ਕਿਆ ਕਹਾਂ ਮੈਂ।
ਹਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ। ਬਈ ਅੱਲਾ ਆ ਗਈਆਂ ਸੀ।
ਆ ਗਿਆ ਇਹ ਇਹ ਥੋੜੋ ਇਹਦਾ ਸਾਰਿਆਂ ਨੇ ਦੇਖਿਆ ਹੋਈਆਂ।
ਮੇਰੀਆਂ ਅੱਖਾਂ ਅੱਖਾਂ ਕਾਲੀਆਂ ਕਿੰਨੀਆਂ ਹੋ ਗਈਆਂ।
ਹਾਂ
ਅੱਖਾਂ ਕਾਲੀਆਂ।
ਉਹ ਹੋ ਜਾ ਕਿਧਰ ਨੂੰ ਤਾਂ ਮੁੜ ਜਾ, ਕੁਝ ਵੀ ਨਹੀਂ ਕਰਦਾ ਤਾਂ ਯਾਰ। ਰੀਤ ਨੇ ਪਤਾ ਨਹੀਂ ਕਿਹੜਾ ਬਟਨ ਦਾ ਬਤਾ ਕੇ ਇਹ ਵੀ ਕੰਮ ਕਰਨ ਤੇ ਹਟ ਗਿਆ।
ਇਹ ਤੁਹਾਨੂੰ ਚਲਾ।
ਮੈਨੂੰ ਤਾਂ ਚਲਾਉਣਾ ਆਉਂਦਾ।
ਹਾਂ,
ਖਰਾਬ ਹੋ ਗਈ।
ਮੈਂ ਹੀ ਚਲਾਈ ਵੀਡੀਓ, ਕਿਹਨੇ ਚਲਾਈ ਹੈ? ਕਿਸੇ ਨੇ ਥੋੜ੍ਹਾ ਚਲਾਈ ਹੈ।
ਆਹ ਮੇਖ ਕਿਹਨੇ ਕੱਢੀ ਆ ਉਹਦੇ ਵਿੱਚੋਂ?
ਕਾਹਦੇ ਤੋਂ ਮੈਂ ਕੱਟ।
ਮੇਖ ਨਿਕਲ ਗਈ ਇਹ।
ਰੰਗ ਹੋਊਗਾ ਫੇਰ ਉੱਥੇ ਮੈਨੂੰ ਲੱਗਦਾ।
ਰੰਗ ਨਹੀਂ ਹੋਣਾ ਉੱਥੇ, ਮੇਖ ਕੱਢ ਹੋਣੀ ਹੈ, ਪ੍ਰੀਤ ਦਾ ਨਿਕਲ ਗਈ ਹੈ।
ਹਾਂ, ਪ੍ਰੀਤ ਝੂਟਾ ਪਾਉਣ।
ਪ੍ਰੀਤ ਦੇ ਇੱਟਾਂ ਲਵਾਉਂਦੀ ਤੀ, ਫੋਟੋਆਂ ਲਵਾਉਂਦੀ ਤੀ ਮੈਂ।
ਅੱਛਾ ਅੱਛਾ, ਇਹਦੇ ਚ ਦੂਈ ਮੈਂ ਇੱਕ ਕੱਢਣੀ ਪੈਣੀ, ਉਹ ਤਾਂ ਪਿੱਛੇ ਹੀ ਕਵਰ ਹੋ ਜਾਣਾ।
ਹਾਂ, ਫਿਰ ਮੈਂ ਕਿਹਾ ਪ੍ਰੀਤ ਵੀ ਹੋਰ ਮੇਖ ਲਾਉਂਗੇ ਪੁੱਤ ਉਰੇ, ਫਿਰ ਲਾ ਲੂੰਗੀ ਲਾ ਲੂੰਗੀ।
ਯਾਰ ਇਹ ਤਾਂ ਸਾਰਾ ਕੁਛ ਖੜ ਗਿਆ, ਹੁਣ ਕਿਆ ਕਰੀਏ? ਦੱਸ ਦੱਸ। ਨਹੀਂ, ਮੈਨੂੰ ਇਹ ਦੱਸੋ ਵੀ ਤੁਹਾਨੂੰ ਤਕਲੀਫ ਕਿਆ, ਪਹਿਲਾਂ ਮੈਨੂੰ ਦੱਸੋ।
ਹੂੰ। ਤਕਲੀਫ ਤਾਂ ਇਹੀ ਆ ਬਸ, ਮੈਨੂੰ ਟੈਨਸ਼ਨ ਹੋਈ ਜਾਂਦੀ ਆ।
ਕਾਹਦੀ?
ਜਾਸਮੀਨ ਦੀ ਵੀ ਹੋਈ ਜਾਂਦੀ ਆ, ਜਾਸਮੀਨ ਦੀ ਵੀ ਟੈਨਸ਼ਨ ਹੋਈ ਜਾਂਦੀ ਆ।
ਹਾਂ, ਹੁਣ ਯਾਰ ਹੁਣ ਯਾਰ ਹੁਣ ਯਾਰ ਤੂੰ ਹੀ ਕਰਦੇ ਪ੍ਰੀਤ ਗਾਂ ਨੂੰ ਕਿ ਕਿਆ ਮੈਨੂੰ ਸਾਰੇ ਜੇ ਕਰੀ ਜਾਂਦਾ। ਹਾਂ, ਬਲੂਟੁੱਥ ਲੱਗੀ ਦੀ।
ਆਇਲੀ।
ਉਹ ਗੂੰਗਾ ਹੀ ਕਰਦੇ ਵਿੱਕੀ ਦਾ ਬੋਲਦਾ ਬਹੁਤ।
ਬਸ ਉਹ ਖੜਾਤਾ ਲੈ ਤੇ ਆਏ ਖੜਾ ਮੈਂ ਚੰਗਾ ਲੱਗਦਾ ਖੜਾ।
ਤੈਨੂੰ ਗਰਮੀ ਕਿੰਨੀ ਆਈ ਆ?
ਗਰਮੀ ਆਇਓ ਬਹੁਤ।
ਗਰਮੀ ਆ। ਨਹੀਂ, ਹੁਣ ਤੁਹਾਨੂੰ ਮਿਸਤਰੀ ਨੇ ਕੋਈ ਆਰਡਰ ਲਾਇਆ ਤੇ?
ਬਾਹਲੀ ਗਰਮੀ ਆ। ਹਾਂ ਲਾਇਆ, ਜੁੱਤੀਆਂ ਵਾਲਾ ਸਟੈਂਡ ਕਰ ਲਿਆ।
ਵੈਸੇ ਜੀ ਮੈਂ ਰੈਡੀ ਹੋਇਆ ਜੀ, ਅੱਜ ਮੈਂ ਜਾਣਾ ਚੰਡੀਗੜ੍ਹ। ਚੰਡੀਗੜ੍ਹ ਜਾਣ ਦੀ ਵਜ੍ਹਾ ਹੈ ਵੀ ਜਿਹੜੀ ਮਾਮੇ ਦਾ ਮੁੰਡਾ ਗੱਡੀ ਲੈ ਕੇ ਗਿਆ ਵਾ ਜੀ, ਉਹਦਾ ਹੋ ਗਿਆ ਐਕਸੀਡੈਂਟ ਕਿਤੇ ਉਧਰ ਸ਼ਿਮਲੇ ਸਾਈਡ ਤੇ। ਚਲੋ ਇੰਨਾ ਕੁ ਬਹੁਤ ਆ, ਵਾਹਿਗੁਰੂ ਦੀ ਕਿਰਪਾ ਨਾਲ ਵੀ ਬਚਾਅ ਹੋ ਗਿਆ, ਵੀ ਥੋੜ੍ਹੀ ਜਿਹੀ ਗੱਡੀ ਮੂਹਰੇ ਤੇ ਫੁੱਟ ਗਈ ਤੇ ਉਹਨਾਂ ਦਾ ਜਾਨੀ ਮਾਨੀ ਨੁਕਸਾਨ 'ਚ ਆਪਣਾ ਆਪਣਾ ਬਚਾਓ ਆ। ਤੇ ਉਹ ਚੰਡੀਗੜ੍ਹ ਮਨੇ ਮਾਜਰੇ ਕਿਤੇ ਉਹਦਾ ਕੰਮ ਕਰਵਾਉਣ ਵਾਸਤੇ ਆ ਰਿਹਾ। ਉਹਨੇ ਕਹਿੰਦਾ ਕਹਿੰਦਾ ਵੀਰ ਜੀ ਤੁਸੀਂ ਵੀ ਆ ਜਾਓ। ਕਹਿੰਦਾ ਵੀ ਰਸਤੇ ਦੇ ਵਿੱਚ ਸ਼ਿਮਲੇ ਵਾਲੀ ਸਾਈਡ ਕਿਤੇ ਧੁੰਦ ਬਹੁਤ ਪਈ ਹੋਈ ਸੀ ਤੇ ਉੱਥੇ ਤੁਹਾਨੂੰ ਪਤਾ ਵੀ ਸਿੰਗਲ ਰੋਡ ਆ, ਕੋਈ ਗੱਡੀ ਆ ਪਾਸ ਭਰ ਰਹੀ ਸੀ ਰਾਤ ਨੂੰ ਸਾਢੇ ਕੁ ਨੌ ਵਜੇ ਤੋਂ, ਖਾਲੀ ਕੈਂਟਰ ਗੱਡੀ ਉੱਧਰ ਨੂੰ ਜਾ ਰਹੀ ਸੀ, ਇਹ ਉੱਪਰ ਤੇ ਭਰ ਕੇ ਆ ਰਿਹਾ ਸੀ। ਧੁੰਦ ਦੇ ਵਿੱਚ ਉਹਨੇ ਦੇਖਿਆ ਨਹੀਂ, ਗੱਡੀ ਦੇ ਵਿੱਚ ਪਿੱਛੇ ਤੇ ਡਾਲਾ ਮਾਰ ਗਿਆ ਗੱਡੀ ਦੇ ਵਿੱਚ, ਫਰੰਟ ਸਾਈਡ ਤੇ ਮੂਹਰਲੀ ਲਾਈਟ, ਹੈੱਡ ਲਾਈਟ ਤੇ ਇੱਕ ਸਾਈਡ ਸਾਰੀ ਡੈਮੇਜ ਕਰ ਗਿਆ। ਚੱਲ ਇੰਨਾ ਕੁ ਵੀ ਸੱਟ ਸੁੱਟ ਨਹੀਂ ਲੱਗੀ ਹੈਗੀ ਕੋਈ, ਉਹ ਤਾਂ ਆਪਣਾ ਜਿਹੜਾ ਕਰਮ ਕਰਨਾ ਸੀ ਕਰ ਗਿਆ, ਤੇ ਸਾਨੂੰ ਜਿਹੜੇ ਕਰਮ ਛਿੜ ਗਏ ਹੁਣ ਉਹ ਸਾਨੂੰ ਉਹ ਨਜਿੱਠਣੇ ਪੈਣੇ ਆ। ਮੈਂ ਚੱਲਿਆ ਸੀ ਉੱਥੇ ਨੂੰ ਤੇ ਇਹ ਪੈ ਗਿਆ ਮੇਰੇ ਗਲ, ਕਹਿੰਦੀ ਜੀ ਪੇਂਟਰ ਬਾਬੂ ਲੱਗਿਆ ਵਾ ਉੱਧਰ। ਹਰੇ ਵਾਲੀ ਭਾਬੀ ਨੇ ਜੀ ਅੱਜ ਮਿੱਠੇ ਚੌਲਾਂ ਦਾ ਲੰਗਰ ਲਾਉਣਾ ਹੈ, ਬਣਾ ਕੇ ਖੌਜ ਪਰ ਮੱਥਾ ਟੇਕ ਕੇ ਆਉਣਾ, ਵੀ ਉੱਧਰ ਵੀ ਜਾਣਾ ਸੀ।
ਹੂੰ।
ਤੇ ਉੱਧਰ ਹੁਣ ਉਹ ਮੈਨੂੰ ਕਹਿੰਦਾ ਵੀ ਵੀਰੇ ਮੇਰੇ ਕੋਲ ਆ, ਉਹਨੂੰ ਵੀ ਨਹੀਂ ਜਵਾਬ ਦੇ ਸਕਦਾ। ਤੇ ਹੁਣ ਵਿੱਚੇ ਵਿੱਚ ਸੰਦੀਪ ਨੇ ਆਰਡਰ ਲਾਤਾ, ਇਹਦੀ ਇੱਕ ਭਰਜਾਈ ਪੀਜੀਆਈ ਐਡਮਿਟ ਆ ਜੀ,
ਹਾਂ, ਉਹਨਾਂ ਦੀ ਖਬਰ ਵੀ ਲਿਆਇਓ ਜਾ ਕੇ।
ਵੀ ਹੁਣ ਤੁਸੀਂ ਜਾਣਾ ਤਾਂ ਹੈਗਾ ਵੀ ਜਾਂਦੇ ਜਾਂਦੇ ਦਸ ਮਿੰਟ ਉਹਨਾਂ ਦੀ ਖਬਰ ਵੀ ਲਿਆਇਓ। ਤੇ ਉੱਧਰ ਪੇਂਟਰ ਬਾਬੂ ਹੱਕਾ ਮਾਰੀ ਜਾਂਦਾ ਹੈ ਵੀ ਤੁਸੀਂ ਆਪਣਾ ਰੰਗ ਰੂਪ ਜਿਹੜਾ ਲੈ ਕੇ ਆਉਣਾ ਭਾਂਬਰੀ ਵਾਸਤੇ ਉਹ ਵੀ ਲਿਆਓ।
ਹਾਂ, ਉਹ ਕਹਿੰਦੇ ਵੀ ਅੱਜ ਸ਼ਾਮ ਨੂੰ ਤੁਸੀਂ ਚਲੇ ਜਾਓ, ਸਵੇਰੇ ਅਸੀਂ ਮੋਟਰਸਾਈਕਲ ਤੇ ਆ ਜੂਗੇ ਉੱਥੇ।
ਅੱਛਾ,
ਹਾਂ, ਤੁਸੀਂ ਹੁਣ ਟਾਈਮ ਨਾਲ ਮੁੜ ਆਇਓ।
ਮੈਂ ਤਾਂ ਟਾਈਮ ਨਾਲ ਮੁੜੂੰਗਾ ਜੀ।
ਹਾਂ।
ਮੈਂ ਤਾਂ ਗਏ ਬੰਦੇ ਦਾ ਵੈਸੇ ਇੱਕ ਗੱਲ ਹੈਗੀ ਆ, ਇਹਦਾ ਸਿਸਟਮ ਕਿਆ ਪੱਖੇ ਦਾ? ਹਾਂ,
ਪੱਖਾ ਤੁਹਾਨੂੰ ਤਾਂ ਗਰਮੀ ਸਾਡੇ ਨਾਲੋਂ ਵੀ ਜ਼ਿਆਦਾ ਆਉਂਦੀ, ਮੈਨੂੰ ਲੱਗਦਾ ਤੌਣੀਆਂ ਆਉਣ ਲੱਗ ਗਈਆਂ ਵਿੱਕੀ ਨੂੰ।
ਗਰਮੀ ਹੈ, ਜੇ ਗਰਮੀ ਹੈਗੀ ਤਾਂ ਹੀ ਆ।
ਕੁਛ ਜ਼ਿਆਦਾ ਹੀ ਹੈ ਤੁਹਾਨੂੰ।
ਨਹੀਂ, ਮੈਂ ਕੱਪੜੇ ਕੁੱਪੜੇ ਬਦਲੇ ਆ, ਪਸੀਨਾ ਜਿੰਨਾ ਨਿਕਲਿਆ ਸਰੀਰ ਚੋਂ ਉਹਨਾਂ ਠੀਕ ਹੈ। ਜਿਹੜੇ ਬੰਦੇ ਦਾ ਪਸੀਨਾ
ਅੱਜ ਤੁਸੀਂ ਕਿਹੋ ਜਿਹੇ ਲੱਗਦੇ ਆ, ਭੋਲੂ ਮੋਲੂ।
ਭੋਲੂ ਮਾਲੂ ਜਾਂਦੇ ਨਾ, ਮੈਂ ਪੱਗ ਦੇ ਥੱਲੇ ਪਰਨਾ ਬੜਾ ਬੰਨਿਆ ਕਿ ਛੋਟਾ ਬੰਨ ਲੈਂਦਾ।
ਆ ਤਾਂ ਹੀ ਲੱਗਦਾ ਜਿਵੇਂ ਕਰਨ ਕਰਨ ਜਿਵੇਂ ਕਰਨ ਨੇ ਕੱਲ ਮੈਨੂੰ ਇੱਕ ਰਾਤ ਫੋਟੋ ਨਹੀਂ ਸੀ ਦਿਖਾਈ, ਯਾਦ ਤੁਹਾਡੇ?
ਅੱਜ ਪੱਗ ਮੈਨੂੰ ਵਧੀਆ ਲੱਗਦੀ, ਪੱਗ ਬੰਨੀ ਹੋਈ ਅੱਜ
ਹੂੰ ਹੂੰ
ਉਹਦੇ ਵਿੱਚ ਗੋਲੂ ਮੋਲੂ ਜਿਹਾ ਨਹੀਂ ਲੱਗਦਾ, ਮਗਰੂ ਜਿਹਾ, ਉਵੇਂ ਲੱਗਦਾ ਜੀ।
ਛੋਟਾ ਜਿਹਾ।
ਨਾ। ਪੇਂਟਰ ਹੱਕਾ ਮਾਰਦਾ ਤਾਂ ਜੈ ਹੋ ਮਹਾਰਾਜ ਸੱਚਾ ਪਾਤਸ਼ਾਹ, ਇਹ ਅਕਾਲ ਪੁਰਖ
ਜਾਇਆ ਮਾੜਾ ਜਿਹਾ ਕਰ ਦੋ ਜੁੱਤੀਆਂ।
ਮੈਂ ਵੀ।
ਵਾਹਿਗੁਰੂ ਜੀਓ, ਇਸ ਘਰ ਪਰਿਵਾਰ ਤੇ ਹਮੇਸ਼ਾ ਹੀ ਮਿਹਰ ਭਰਿਆ ਹੱਥ ਰੱਖਿਓ ਜੀ। ਆਹ ਫੋਟੋ ਤੁਹਾਡੀ ਉੱਧਰ ਲੱਗਣੀ ਚਾਹੀਦੀ ਹੈ।
ਹੂੰ ਤੇ ਠੀਕ ਹੈ ਜੀ। ਔਰ ਦੂਜੀ ਗੱਲ ਇਹ ਆ, ਜੁੱਤੀਆਂ ਚੱਕ ਕੇ ਨਾ ਬਾਹਰ ਰੱਖ ਦੋ ਸਾਰੀਆਂ।
ਹਾਂ, ਬਾਹਰ ਬਾਹਰ ਨਹੀਂ ਮੈਂ ਰੱਖਣੇ, ਥੈਲਾ ਥੁੱਲਾ ਦੇ ਦੇ ਜੇ ਲੈਣਾ ਕੁਲਦੀਪ।
ਹਾਂ, ਥੈਲਾ ਸਾਰੀਆਂ ਸਾਫ਼ ਕਰਨੇ ਵਾਲੀਆਂ।
ਇੱਕ ਤਾਂ ਸਾਡਾ ਜਿਹੜਾ ਪੇਂਟਰ ਹੈ ਜੀ, ਉਹ ਸਾਡਾ ਤੇ ਰੈਂਕ ਇੱਥੇ ਲਾ ਦਿੰਦਾ।
ਇਹ ਸੰਦੀਪ ਇਹਨੂੰ ਵੀ ਫੜਾ ਦੇਣੀ ਆ ਫਿਰ
ਕੱਲ ਸ਼ਾਮ ਨੂੰ ਇਹਦੀ ਸਲਾਹ ਕਿਆ ਹੈ ਬਿੰਦੂ, ਤੇਰੀ ਸਲਾਹ ਕਿਆ ਹੈ?
ਹਾਂਜੀ
ਹਾਂ
ਬਾਈ, ਇੱਕ ਨਾ ਇਹ ਪੌੜੀਆਂ ਨਾ ਗਿੱਲੀਆਂ ਹੋ ਜਾਂਦੀਆਂ,
ਗਿੱਲਾ ਹੈ ਕੰਮ
ਹਾਂ,
ਕਿ ਕੋਈ ਤਿਲਕ ਕੇ ਥੱਲੇ ਨਾ ਗਿਰ ਜਾਵੇ ਯਾਰ।
ਕਰਦਾ ਉਹ। ਹੂੰ।
ਅੱਛਾ, ਸਤਿ ਸ੍ਰੀ ਅਕਾਲ ਵੀ ਬੁਲਾਉਣੀ ਹੁੰਦੀ?
ਸਤਿ ਸ੍ਰੀ ਅਕਾਲ ਜੀ ਸਾਰੇ ਵੀਰ ਭਾਈਆਂ ਨੂੰ ਜੀ,
ਨਹੀਂ, ਭੈਣਾਂ ਨੂੰ ਵੀ ਨਾਲ ਕਹਦੇ।
ਬਣਾ ਲੈਣਾ।
ਚਲੋ ਭੈਣਾਂ ਨੂੰ ਜੀ।
ਕਿਹਾ ਤਾਂ ਅਮਨ।
ਨਹੀਂ, ਮੈਨੂੰ ਇਹ ਦੱਸ ਹੁਣ
ਮੈਂ ਚੱਲ ਬਾਅਦ ਚ ਆਊਗਾ।
ਹਾਂਜੀ,
ਵੀ ਤੇਰਾ ਅੱਜ ਦੀ ਦਿਹਾੜੀ ਲੱਗੂ ਕੱਲ ਦੀ?
ਅੱਜ ਹੀ ਲੱਗ ਜਾਣੀ ਸਾਡੀ, ਅੱਜ ਕੋਸ਼ਿਸ਼ ਕਰਨੀ ਅਸੀਂ ਨਿਬੇੜ ਦੇਣਾ ਅੱਜ ਉਰੇ ਜੀ।
ਅੱਛਾ, ਫਿਰ ਕੱਲ ਨੂੰ ਜਿਹੜੀ ਭਾਂਬਰੀ ਜਾਊਂਗਾ ਤੂੰ।
ਹਾਂਜੀ, ਕੱਲ੍ਹ ਚੱਲੂਗੇ ਜੀ।
ਆ ਫਿਰ ਜੁੱਤੀਆਂ ਦੇ ਰੈਂਕ ਦਾ ਕਿਆ ਰੌਲਾ?
ਇਹਨੂੰ ਰੰਗ ਹੋ ਜਾਊਗਾ ਜੀ, ਇਹ ਵਧੀਆ ਪਿਆਰ ਲੱਗਦਾ ਨਿਕਲਣਾ ਜੀ ਇਹ।
ਅੱਛਾ,
ਹਾਂਜੀ, ਇਹਨੂੰ ਵੀ ਰੰਗ ਜਾਊਗਾ, ਵਧੀਆ ਹੋ ਜਾਊਗਾ ਜੀ।
ਮੈਨੂੰ ਵੀ ਦੇ ਦੋ।
ਪਹਿਲਾਂ ਤਾਂ ਨਾ ਇਹਦੇ ਤੋਂ ਹੁਣ ਮੈਨੂੰ ਇਹ ਨਹੀਂ ਸਮਝ ਲੱਗਦੀ ਵੀ ਕਿਹੜੀਆਂ ਜੁੱਤੀਆਂ ਇਹਦੇ ਚੋਂ ਪਾਉਣ ਵਾਲੀਆਂ, ਕਿਹੜੀਆਂ ਨਹੀਂ।
ਹਾਂਜੀ
ਇਹਨੂੰ ਪਹਿਲਾਂ ਮੈਂ ਖਿੱਚ ਕੇ ਉੱਧਰ ਜਾਂਦਾ ਸਾਡਾ ਡੱਗ ਛਿੱਕ ਡੱਗ ਛਿੱਕ।
ਹਾਂਜੀ, ਕੋਲ ਬਿਠਾ ਕੇ ਚੈੱਕ ਕਰ ਲਓ ਜੀ।
ਉਹ ਫਿਰ ਮੈਂ ਕਿੱਥੇ ਮੈਂ ਕਿੱਥੇ ਚੱਲਿਆ? ਮੈਂ ਤਾਂ ਲੈ ਕੇ ਚੱਲਿਆ ਰੈਂਕ ਉੱਧਰ ਨੂੰ।
ਆ ਸਦਾਈ
ਉਹ ਚਾਦਰ ਵਿਛਾ ਲਓ।
ਰਸੋਈ ਆ ਦੇਖ ਥੈਲਾ ਪਿਆ ਰਸੋਈ ਚ ਲਈ ਚੱਲਣਾ ਸਦਾਈ ਜੇਰਾ।
ਉਹ ਆ ਚਲੋ ਦੇਖਾਂ ਕਿੰਨੀਆਂ ਕੁ ਪਾ ਦੂੰਗੇ ਤੁਸੀਂ ਥੱਲੇ 'ਚ।
ਛੱਡ ਤੂੰ ਸ਼ਾਮ ਤੱਕ ਸਹੁਰੇ ਨੂੰ ਜਾਣਾ ਉਹ ਕੱਢ ਲੂੰਗੇ।
ਮੈਂ ਵੀ ਪਾ ਲੈਣੀ ਆ।
ਅੱਛਾ,
ਪਾ ਦੇ ਪਾ ਦੇ ਜਿਹੜੀ ਖਰਾਬ ਹੋ ਜਾਂਦੀ ਮੈਂ ਤੇਰੀ ਤੂੰ ਪਾ ਦੇ ਬਸ ਇੱਕ ਵਾਰ, ਟੈਨਸ਼ਨ ਨਾ ਲੈ।
ਜਿਹੜੀਆਂ ਜੁੱਤੀਆਂ ਕੰਮ ਦੀਆਂ ਤੇ ਮੈਂ ਤੁਹਾਨੂੰ ਕਹਿੰਦਾ ਰੈਂਕ 'ਚ ਰੱਖ ਦੋ, ਜਿਹੜੀਆਂ ਨਹੀਂ ਤੇ ਥੈਲੇ 'ਚ ਪਾ ਕੇ ਥੱਲੇ। ਆਕਾ ਤਾਂ ਇਹ ਵਾਸ਼ਿੰਗ ਮਸ਼ੀਨ ਦਾ ਲੱਗਦਾ ਮੈਨੂੰ।
ਨਹੀਂ ਉਹਦਾ ਏਸੀ ਦਾ ਨਹੀਂ ਦੇਖਦੀ ਹਾਂ ਪ੍ਰੀਤ ਵਰਗੇ
ਹਾਂ, ਬਾਹਰ ਦਾ
ਪਾ ਕੇ ਚੁੱਪੀ ਜੀ ਪਾ ਕੇ।
ਮੰਗਾਉਂਦੀ
ਉਹ ਚਾਦਰ 'ਚ ਪਾ ਲਓ ਕੁਛ।
ਆ ਗਈ, ਪਾ ਦੇ।
ਚਲੋ ਪਾਓ।
ਚਲੋ ਪਾਓ, ਮੈਨੂੰ ਕੋਈ ਪੈਸਾ ਧੇਲਾ ਦੇ ਦਿਓ ਸੰਦੀਪ ਜੀ।
ਮੇਰੇ ਕੋਲ ਨਹੀਂ ਜੀ ਹੈਗਾ।
ਕੱਲ ਸ਼ਾਮ ਨੂੰ ਤੈਨੂੰ ਮੈਂ ਗਿਆਰਾਂ ਸੌ ਰੁਪਇਆ ਫੜਾਇਆ ਜੀ।
ਉਹ ਤੁਸੀਂ ਮੈਂ ਤੁਹਾਡੇ ਨਾਲ ਗੱਲ ਇਹਨਾਂ ਨਾਲ ਗੱਲ ਕਰੀ ਸੀ ਵੀ ਇਹ ਪੈਸੇ ਕਿਹਦੇ ਆ, ਕਹਿੰਦੇ ਤੇਰੇ ਆ, ਰੱਖ ਲੈ।
ਹੂੰ।
ਤੇਰੇ ਮੇਰੇ ਤੇਰੇ ਯਾਰ ਮੇਰੇ ਚ ਕੁਝ ਵੱਡਾ ਵਾ ਹੁਣ, ਜਿਹੜੇ ਤੇਰੇ ਤੋਂ ਮੈਨੂੰ ਦੇ ਦੇ ਉਹ ਤੇ ਤੂੰ ਕਹਿ ਦੇ ਵੀ ਭਾਈ ਮੇਰੇ ਕੋਲ ਜਿਹੜਾ ਕੁਝ ਤੇਰਾ ਨਹੀਂ ਹੈਗਾ, ਕਹਿ ਦੇ ਕਹਿ।
ਹੈਗਾ ਹੈਗਾ।
ਮੈਂ ਤਾਂ ਜਿਹੜੇ ਤੈਨੂੰ ਫੜਾਇਆ ਤੇ ਮੈਂ ਕਹਿ ਤਾ ਵੀ ਤੇਰੇ ਹੈ।
ਨਾ ਹੈਗੇ ਤੇਰੇ ਹੀ ਸਾਰਾ ਕੁਛ, ਰੁੱਸਣਾ।
ਹਾਂ, ਹੁਣ ਮੇਰੇ ਨਾਲ ਪੈ ਉਹ ਜੁੱਤੀਆਂ ਲੱਗੀ ਵੀ ਚੱਕਰ, ਹੁਣ ਸ਼ਰਟ ਨਾ ਕਮਾਲ ਹੈ ਯਾਰ ਤੁਹਾਡੀ। ਸੈੱਟ ਤਾਂ ਸਾਲਾ ਕਿਆ ਲਾਉਣਾ ਮੇਰੇ ਵੀ ਚੱਲਿਆ ਕਿਤੇ ਬਾਹਰ ਨੂੰ ਬੰਦਾ, ਆਹ ਜੁੱਤੀਆਂ ਵਾਲੇ ਹੱਥ ਰਗੜਨ ਲੱਗ ਜਾਂਦੀ ਆ ਮੂਹਰੇ ਤੇ। ਨਾਲੇ ਉਹਨੂੰ ਰੁਮਾਲ ਦੇ ਦੇ।
ਵਿੱਕੀ,
ਹਾਂਜੀ,
ਦੇਖੋ ਇੱਕ ਕੰਮ ਕਰਦੀ, ਤੂੰ ਚੰਡੀਗੜ੍ਹ ਨੂੰ ਚੱਲਿਆ ਤਾਂ ਹੈਗਾ ਹੀ।
ਕਿਆ ਪਿਆ?
ਇਹਨਾਂ ਨਾ ਕੁੜੀ ਨੇ ਰਾਤ ਪਤਾ ਨਹੀਂ ਫੋਨ ਦੇ ਵਿੱਚ ਪਾਣੀ ਪਾਤਾ, ਪੂਰੇ ਟੂਟੀ ਚਲਾਤੀ। ਉੱਥੇ ਬਾਹਰ ਲਾ, ਉੱਥੇ ਦਿਖਾ ਲਈ ਮਾੜਾ ਜਾ।
ਇੰਨਾ ਟਾਈਮ ਨਹੀਂ ਮੇਰੇ ਕੋਲ ਹੈਗਾ।
ਆ ਮੋਂਜਾ ਦੇ ਦਿਓ,
ਇਹਦਾ ਰੋਪੜ
ਵਿੱਕੀ ਦਿਖਾ ਲਈ ਮੈਨੂੰ।
ਰੋਡ ਤੇ ਦੇ ਦਿਓ।
ਇਹਦਾ ਰੋਪੜ ਤੇ ਦੇਖਿਓ। ਇੱਕ ਇੱਕ ਮਿੰਟ
ਇਹ ਮੈਂ ਅੱਜ ਦਾ ਭੰਬਰੀ ਨੂੰ ਚਲੇ ਜਾਣਾ, ਫੋਨ ਨਹੀਂ ਮੇਰਾ ਕਿਸੇ ਨੇ ਗਰੀਬਣੀ ਦਾ ਦਿਖਾਉਣਾ।
ਆ ਲੈ, ਇੱਕ ਦੋ, ਇਹਦੇ ਚੋਂ ਤਾਂ ਦੋ ਸੌ ਦਾ ਨੋਟ ਗਿਆ ਵਾ ਇੱਕ ਪੂਰਾ ਕਰ ਰਿਹਾ ਮੈਂ ਗਿਆਰਾਂ ਸੌ ਰੁਪਇਆ।
ਕੋਈ ਨਾ, ਜਾਂਦੇ ਜਾਂਦੇ ਪਹਿਲਾਂ ਦੇ ਕੇ ਜਾਇਓ।
ਉਹ ਮੇਰੇ ਕੋਲ ਇੰਨਾ ਟਾਈਮ ਨਹੀਂ।
ਉਹ ਇੱਥੇ ਫੜਾ ਦੇ, ਉਹ ਖੁੱਲਾ ਹੋਊਗਾ।
ਐਤਵਾਰ ਆ ਯਾਰ, ਅੱਜ ਐਤਵਾਰ ਦੁਕਾਨ ਖੁੱਲੀ ਹੋਊਗੀ ਕੋਈ?
ਹਾਂ, ਅੱਡੇ ਪਰ ਜਿਹੜਾ ਉਹ ਮੈਂ ਕੀ ਤੁਸੀਂ ਭੰਬਰੀ ਨੂੰ ਚੱਲ ਜਾਣਾ, ਮੇਰਾ ਫੋਨ
ਕਿਆ ਜਿਹਨੂੰ ਮੇਰੀ ਗੱਲ ਸੁਣੋ, ਅੱਡੇ ਵਾਲਾ ਠੀਕ ਕਰ ਦੂਗਾ, ਉਹ ਸਿਰਫ ਰੀਚਾਰਜ ਕਰਦਾ।
ਨਾ ਨਾ ਰੀਚਾਰਜ ਨਹੀਂ ਕਰਦਾ, ਸਾਰਾ ਕਰ ਦਿੰਦਾ, ਦੇਖ ਲੈਂਦਾ ਹੈ।
ਮੈਨੂੰ ਪਤਾ ਨਹੀਂ
ਦੱਸ
ਕਿਹਨੂੰ
ਚਲ ਮੈਂ ਬਾਈ ਨੂੰ ਭੇਜ ਦਿੰਦੀ ਹਾਂ, ਟੈਨਸ਼ਨ ਕਾਹਤੇ ਲੈਂਦੀ।
ਪੱਕੀ ਗਰੰਟੀ ਤੇਰੀ?
ਬਾਈ ਨੂੰ ਕਹਿੰਦੀ।
ਬਸ ਠੀਕ। ਮੇਰਾ ਸਰਵਾਉਣਾ ਨਹੀਂ,
ਇਹਨਾਂ ਦਾ ਬੱਸ ਜੀ, ਇਹਦਾ ਬੱਸ ਐ ਕਹਿੰਦੇ ਵੀ ਬੰਦਾ ਤਿਆਰ ਹੋ ਕੇ ਘਰ ਤੇ ਨਿਕਲਦਾ ਕਿਆ ਲੱਗੇ। ਇਹਨਾਂ ਦਾ ਬੱਸ ਚੱਲੇ ਦਸ ਹਜ਼ਾਰ ਦਾ ਸਮਾਨ ਗਿਣਾ ਦੇਵੇ ਰਸਤੇ ਦੇ ਵਿੱਚ ਵੀ ਦਸ ਹਜ਼ਾਰ ਸੰਭਾਲ ਲਈਦਾ ਹੁੰਦਾ ਜੀ।
ਉਹ ਮੇਰਾ ਗਰੀਬਣੀ ਦਾ ਕਿਸੇ ਨੇ ਸਰਵਾਉਣਾ ਨਹੀਂ, ਤੂੰ ਸਮਝਦਾ ਕਾਤੇ ਨਹੀਂ। ਆ ਕੁੜੀ ਚੱਕੀ ਫਿਰਦੀ ਦੀ, ਦੱਸ ਇਹਨੂੰ ਕਿੱਥੇ ਸੰਭਾਲਾਂ?
ਕੁੜੀ ਤੈਂ ਕਾਹਤੇ ਚੱਕਿਆ ਤਾਂ ਦੱਸ ਦੇ ਮੈਨੂੰ।
ਪਤਾ ਨਹੀਂ ਨੇ ਕਦ ਚੱਕ ਲਿਆ, ਸੰਭਾਲਾ ਦੱਸਦਾ ਹੁਣ ਦਊਂਗੀ ਮੈਂ ਤੇਰਾ ਚੱਕ ਕੇ ਇੱਕ ਦਿਨ ਵੀ ਦੇ ਪਾਣੀ ਦੇ ਥੱਲੇ।
ਉਹੀ ਦਊਂਗੀ ਮੈਂ ਫੋਨ ਆਪਣਾ, ਮੇਰਾ ਪ੍ਰੀਤ ਤਾਂ ਆਪਣੇ ਹੱਥ 'ਚ ਫੜਾ ਵਾ ਨਾ ਵੀਡੀਓ ਬਣਾਉਂਦਾ, ਇਹਦੇ ਬਾਅਦ ਸਿੱਧਾ ਮੇਰੀ ਜੇਬ 'ਚ ਆਉਣਾ ਚਾਹੀਦਾ।
ਕੋਈ ਨਾ ਕੋਈ ਨਾ ਕੋਈ ਨਹੀਂ, ਹੁਣ ਸਹੀ, ਹੁਣ ਸਹੀ।
ਆ ਦੇਖੋ, ਇਹ ਇਹੋ ਜਿਹੇ ਸੁੱਖਾਂ ਭਾਲਦੇ ਆ ਵੀ ਕਹਿੰਦੇ ਵੀ ਕੁੜੀ ਨੂੰ ਮੈਂ ਦਊਂਗੀ ਵੀ ਧੋ ਦੇ, ਖਰਾਬ ਕਰ ਦੇ।
ਤੋ ਦੇ ਬਸ ਪਾਣੀ ਪਾ ਦੇ ਰੱਖ ਕੇ, ਪਤਾ ਤਾਂ ਲੱਗੇ।
ਹਾਂ, ਆ ਵੀ ਇਹਦੇ 'ਚ ਵੀ ਆਪੇ ਪਵਾਇਆ ਹੋਣਾ ਤੁਸੀਂ।
ਹਾਂ, ਪਤਾ ਲੱਗੇ ਤੈਨੂੰ। ਮੇਰੇ ਤੇ ਚੱਲ ਸਰ ਵੀ ਜਾਊਗਾ ਗਰੀਬਣੀ ਦਾ, ਕਿਧਰ ਨਾ ਕਿਧਰ ਨਹੀਂ।
ਨਹੀਂ ਚਾਰਜ ਵੀ ਨਹੀਂ ਲੱਗਦਾ, ਚਾਰਜ ਵੀ ਨਹੀਂ।
ਹੈਂ? ਓਹੋ ਯਾਰ ਮੂਰਖੋ, ਇਹਨੂੰ ਸੁਕਾਉਣਾ ਪੈਣਾ। ਤੁਸੀਂ ਸਾਰਾ ਕੁਝ ਕਰਕੇ ਦੇਖ ਲਓ ਵੀ ਜੇ ਸਾਲਾ ਦੇ ਵਿੱਚ ਕੁਝ ਬਚ ਗਿਆ ਹੋਇਆ ਉਹ ਵੀ ਖਤਮ ਹੋ ਜਾਵੇ।
ਧੁੱਪਾਂ 'ਚ ਰੱਖ ਦੇ।
ਉਹਨੂੰ ਸੁਕਾਉਣਾ ਤਾਂ ਉਹ ਤੋਂ ਬਾਅਦ ਆਨ ਹੋਣਾ ਇਹਨੇ, ਉਹ ਤੋਂ ਬਾਅਦ ਚਾਰਜ ਲੱਗਣਾ ਇਹਨੇ।
ਚੱਲ ਧੁੱਪਾਂ 'ਚ ਰੱਖ।
ਅੱਛਾ ਲੰਘ ਜਾ ਸਦਾਈ, ਦਸ ਵੱਜ ਗਏ।
ਚਲੋ ਠੀਕ ਹੈ ਜੀ, ਮਿਲਦਾ ਤੁਹਾਨੂੰ ਗਾਹਾਂ ਚੱਲ। ਪਹੁੰਚ ਗਏ ਜੀ ਅਸੀਂ ਮਨੇ ਮਾਜਰਾ ਮੋਟਰ ਮਾਰਕੀਟ 'ਚ।
ਤੇ ਵੇਖੋ ਜੀ, ਚਾਰੇ ਪਾਸੇ ਗੱਡੀਆਂ ਹੀ ਗੱਡੀਆਂ ਖੜੀਆਂ ਤੇ ਚੱਲ ਰਿਹਾ ਕੰਮ ਮਕੈਨਿਕ। ਪੂਰੀ ਇਹ ਮਾਰਕੀਟ ਹੈ ਨਾ ਜਿਹੜੀ ਮਕੈਨਿਕ ਹੈ, ਤੇ ਹਰ ਇੱਕ ਗੱਡੀ ਠੀਕ ਕੀਤੀ ਜਾਂਦੀ ਹੈ ਜੀ। ਜਦੋਂ ਸਾਡਾ ਕੋਈ ਵੀ ਉੱਧਰ ਗੱਡੀਆਂ ਖਰਾਬ ਹੋ ਜਾਂਦੀਆਂ ਜਾਂ ਇੱਧਰ ਦੇ ਜਿਕਣਾ ਬੜੀਆਂ ਗੱਡੀਆਂ ਹੈ, ਛੋਟੀਆਂ ਗੱਡੀਆਂ, ਸਭ ਇੱਥੇ ਆਉਂਦੀਆਂ।
ਔਰ ਪੂਰੀ ਭੀੜ ਹੈ ਫੁੱਲ। ਹੁਣ ਆਏ ਕਾਹਤੋਂ ਐ, ਕੀ ਗੱਲ ਐ, ਇਹ ਤੁਹਾਨੂੰ ਦੱਸਦੇ ਜੀ ਅੱਗੇ ਚੱਲ ਕੇ, ਕਿਉਂਕਿ ਮਾਰਕੀਟ ਬਹੁਤ ਵੱਡੀ ਹੈ।
ਪਤਾ ਮੈਂ ਦੱਸ ਕੇ ਤੇਰਾ ਵਾ ਵੀ ਗੱਡੀ ਦਾ ਕੰਮ ਕਰਾਉਣ ਆਇਆ ਪਿਆ, ਉਹ ਖੜੀ ਲੱਗਦੀ ਮੈਨੂੰ ਗੱਡੀ ਸਾਹਮਣੇ
ਅੱਛਾ ਅੱਛਾ ਜੀ, ਹਾਂ ਹਾਂ, ਇਹ ਆ ਗਿਆ ਵੀ ਉਹ ਬਿਜਲੀ ਵਾਲਾ ਵੀ ਆ ਗਿਆ ਉਹਦੀ ਬੋਰਡ।
ਤੇ ਉਹਨੂੰ ਰੰਗ ਅਲੱਗ ਜੀ ਕਰਿਆ ਹੋਇਆ।
ਹੂੰ, ਉਹ ਪੀਲੀ, ਹਾਂ ਇਹ ਬਾਡੀ ਵਾਲੀ ਲੱਗਦੀ, ਇਹ ਖੜੀ ਲੱਗਦੀ, ਇਹ ਲੱਗਦੀ ਹੈ।
ਆਹੀ ਆ ਬਲਵੰਤ ਸਿੰਘ ਸਨ ਆਫ ਨਸੀਬ ਸਿੰਘ।
ਹਾਂ ਇਹ ਹੈ ਜੀ ਬੰਦ ਮੈਂ ਦੇਤੀ। ਉਹ ਖੜਿਆ ਸਾਡਾ ਚਾਚਾ। ਇਹ ਗੱਡੀ ਪਰਸੋਂ ਲੱਗ ਗਈ ਤੀ ਰਾਤ ਨੂੰ, ਤੜਕੇ ਸਵੇਰੇ, ਅੱਜ ਕੱਲ ਰਾਤ, ਕੱਲ ਰਾਤ ਲੱਗੀ ਤੀ ਤੇ ਟਰੱਕ ਟੱਕਰ ਮਾਰ ਗਿਆ ਮਾੜੀ ਮੋਟੀ ਇਹ ਸਾਈਡ ਤੋਂ।
ਪਰਸੋਂ ਰਾਤ, ਕੱਲ ਰਾਤ।
ਥੋੜਾ ਸੈੱਲ ਦਾ ਲੱਗਦਾ ਏ।
ਮਾਮਾ ਦੱਸ ਰਿਹਾ। ਠੀਕ ਹੈ। ਹਾਂ
ਕਿਆ ਚੱਕਰ ਪੈ ਗਿਆ ਚਾਚਾ, ਕਿ ਕਿਸ ਤਰ੍ਹਾਂ ਵੀ ਧੁੰਦ ਧੰਦ ਤੀ? ਹਾਂ ਬਚਾਓ ਹੋ ਗਿਆ ਵਧੀਆ ਬਸ।
ਬਚ ਕੇ ਵਧੀਆ ਰਹਿ ਗਏ, ਬਚ ਗਿਆ ਤਾਂ। ਸਤਿ ਸ੍ਰੀ ਅਕਾਲ ਤੁਸੀਂ ਬੁਲਾ ਦੇ ਤੈਨੂੰ
ਸਤਿ ਸ੍ਰੀ ਅਕਾਲ ਚਾਚਾ ਜੀ, ਸਤਿ ਸ੍ਰੀ ਅਕਾਲ।
ਪਤਾ ਵੀ ਕੀ ਹੈ ਸਾਰਾ ਵਿੱਚ
ਹਾਂਜੀ, ਪੂਰਾ ਥੋੜੀ ਸਾਊਂਡ ਦੀ ਤਾਂ ਪ੍ਰੋਬਲਮ ਰਹਿਣੀ ਹੈ ਜੀ, ਉਹ ਗੱਡੀ ਦਾ ਕੰਮ ਚੱਲ ਹੈ ਜੀ।
ਆ ਕੇ ਮੂਹਰੇ ਤਾਂ ਲੱਗ ਦੀ
ਅੱਛਾ, ਇਹਦੇ ਤੇ ਵੀ ਲੱਗ ਲਈ ਮੂਹਰੇ ਹੈ। ਇੱਕ ਬੰਪਰ ਲੱਗਿਆ ਥੋੜਾ, ਇੱਕ ਲਾਈਟ ਤੇ ਉਹ ਪਰਲਾ ਸੈੱਲ ਹਨਾ ਸਾਈਡ ਤੋਂ ਪੱਲਾ ਲੱਗ ਗਿਆ ਇਹ ਵਾਲਾ
ਚਾਲੀ।
ਬੈਂਪਰ ਵੀ ਠੋਕ। ਇਹ ਲਾਈਟ ਵੀ ਲੱਗਦੀ ਮੈਨੂੰ ਥੋੜੀ ਬਾਹਰ ਕੱਢੀ ਵੀ ਕਹੀਂ ਹੁੰਦੀ।
ਤੇ ਏਦਾਂ ਹੀ ਹੁੰਦੀ ਆ ਤਾਂ।
ਅੱਛਾ ਅੱਛਾ, ਬਾਕੀ ਸਭ ਤੋਂ ਬੜੀ ਗੱਲ ਤਾਂ ਚਾਚਾ ਬਚਾਓ ਹੋ ਗਿਆ, ਜੋ ਮਰਜੀ ਹੈ।
ਹਾਂ
ਨਾਲੇ ਥੋੜਾ ਕੁ ਮੁੱਲਾ ਦਾ ਤੈਂ ਵੀ ਕੱਟਤੀ ਫੇਰ ਦੂਏ ਹੱਥ ਨੂੰ ਐ ਸਾਈਡ ਦੱਬਤੀ, ਤਾਂ ਹੀ ਬਚਾਓ ਹੋਇਆ, ਨਹੀਂ ਤਾਂ ਐ ਬੜੀ ਗੱਡੀ ਤਾਂ ਕਿਆ ਛੱਡਦੀ ਤੀ ਫਿਰ ਇਹਨੂੰ। ਮੇਨ ਗੱਲ ਤਾਂ
ਲਾਈਟ ਲਿਆਉਂਦੀ ਫਿਰ ਕਿਆ ਕਰਾਂ ਕਹਿੰਦੇ ਉਹ ਨਹੀਂ ਏਜੰਸੀ ਤੇ ਲਿਆਉਂਦੀ ਕਿ ਇੱਥੇ ਤੇ ਲੈ ਲਈ? ਕਿੰਨੇ ਦੀ ਆਈ?
ਅੱਛਾ ਜੀ, ਪਿੱਛੇ ਤੇ
ਚੱਕੇ ਬੱਬੇ ਲਾਈਟ ਚੱਕੀ ਯਾਰ ਵਿੱਚ ਤੇ ਗੱਡੀ ਦੇ ਉਸਤਾਦ, ਲਾਈਟ ਚੱਕੀ ਗੱਡੀ ਦੇ ਪਈ ਆ ਤੇ ਤਾਂ ਕਿ ਦੁਕਾਨ ਚ।
ਉਹ ਸਸਪੈਂਸ਼ਨ ਤਾਂ ਨਹੀਂ ਕੁਝ ਹੋਇਆ?
ਹਾਂ
ਹਾਂ ਚਾਚਾ, ਟਾਇਰ ਦਾ ਤਾਂ ਬਚਾਓ ਹੋ ਗਿਆ, ਸਸਪੈਂਸ਼ਨ ਦਾ ਸਸਪੈਂਸ਼ਨ ਦਾ ਤਾਂ ਨਹੀਂ ਕੁਝ ਹੋਇਆ, ਟਾਇਰ ਤੱਕ ਤਾਂ ਨਹੀਂ ਗਿਆ?
ਨਹੀਂ ਕਿਹੜੀ ਪਾਈਪ ਆ ਫਟ ਗਈ ਹੋਣੀ ਪਾਈਪ ਤੇਰੀ। ਹਾਂ ਉਹ ਜਿਹੜਾ ਤੇਰਾ ਸੀਲ ਉਹ ਬ੍ਰੇਕ ਵਾਲ ਨਿਕਲਿਆ
ਕਿਹੜੀ? ਨਾ, ਉਹ ਤੋਂ ਪਹਿਲਾਂ ਪ੍ਰੋਬਲਮ ਪਈ।
ਪਵਾਰੀ ਉਹ ਪੈ ਗਈ, ਜਿਸ ਤਰ੍ਹਾਂ ਦਾ ਕੰਮ ਹੋ ਗਿਆ ਤੇਰਾ ਉਹ।
ਲਾਈਟ ਤਾਂ ਠੀਕ ਹੈ, ਕੰਪਨੀ ਲੂਮੈਕਸ ਹੈ।
ਅੱਛਾ
ਇਹ ਲਈ ਆਈ ਲਾਈਟ।
ਕਿੰਨੇ ਤੇ ਮਿਲੀ ਮਾਮੂ ਇਹ?
ਇਹ ਦੋਨੇ ਚੀਜ਼ਾਂ ਆਹ ਔਰ ਇੱਕ ਉਹ ਜਾਲੀ
ਹਾਂ ਹਾਂ
ਚਾਰ ਹਜ਼ਾਰ
ਚੱਲ ਕੋਈ
ਹਾਂ, ਇੰਨੇ ਦੀ ਆਣੀ ਨਾਲ ਦੀ ਲਾਈਟ ਤਾਂ।
ਨਾਲ
ਇਹਨਾਂ ਨੇ ਫਿੱਟ ਕਰ ਦੇਣੀ ਤਾਂ
ਹਾਂ, ਗ੍ਰਿਪੇ ਲੱਗਣਾ ਆ ਪਰਾਂ, ਇਲੈਕਟ੍ਰੀਸ਼ਨ ਕਰੂਗਾ ਜੀ।
ਲੈ ਜਾਣੀ ਗੱਡੀ ਖੜੇ।
ਇਲੈਕਟ੍ਰੀਸ਼ਨ ਭਾਈ ਠੀਕ ਹੈ, ਫਾਇਦਾ ਫਿੱਟ ਕਰਾ ਕੇ ਕੋਈ ਹੋਰ ਵੀ ਦੇਖ ਹੋ ਜਾਂਦੀ ਤਾਰ ਤੂਰ ਦਾ ਚੱਕਰ ਕੋਈ।
ਮੈਂ ਤਾਂ ਇਹਨਾਂ ਨੇ ਗੱਲਬਾਤ। ਉਹ ਗੱਡੀ ਦਾ ਤੈਨੂੰ ਪਤਾ ਹੀ ਨਹੀਂ ਲੱਗਾ ਕਿਹੜੀ ਮਾਰ ਗਈ। ਹਾਂ
ਰਾਤੋਂ ਪਿੱਛੇ ਠੋਕ ਸੀ, ਬੜੀ ਗੱਡੀ ਸੀ।
ਹਾਂ
ਉਹ ਤਾਂ
ਰੀਤ ਨੂੰ ਕਰਿਆ ਫੋਨ, ਮੈਂ ਕਿਹਾ ਤੂੰ ਪਿੱਛੇ ਦੇਖ ਕੇ ਠੀਕ ਹੈ ਸਾਰੇ ਚੌਕ
ਹਾਂ,
ਹੂੰ
ਕਿਤੇ ਮਾਰ ਦਿੱਤਾ।
ਉਹਨੇ ਦੇਖ ਲਿਆ ਵੀ ਹੁਣ ਕੰਮ ਤਾਂ ਹੋ ਗਿਆ, ਮੈਂ ਤਾਂ ਖਿਸਕਾਂ।
ਹਾਂ, ਇੱਧਰ ਉੱਧਰ ਹੋ ਗਿਆ ਉੱਧਰ।
ਉਹ ਕਿਧਰੇ ਉਰਾਂ ਤੇ ਹੀ ਕੱਟ ਮਾਰ ਗਿਆ, ਕਿਤੇ ਕੋਈ ਰੋਡ ਹੋਣਾ ਇੱਧਰ ਉੱਧਰ ਦਾ, ਉੱਧਰ ਨੂੰ ਮੋੜ ਗਿਆ ਉਹ।
ਹਾਂ
ਨਹੀਂ, ਉੱਥੇ ਉੱਥੇ ਆ ਕੇ ਜਿੱਦਾਂ ਫੋਨ ਲਾਇਆ ਨਾ, ਉੱਥੇ ਆ ਕੇ ਰੋਡ ਇੱਕੇ ਹੀ ਸਿੰਗਲ ਹੀ ਹੈ ਤਾਂ।
ਹਾਂ ਹਾਂ, ਗਾਂਹ ਜਾ ਕੇ ਸਿੰਗਲੇ ਹੋ ਜਾਂਦਾ ਇੱਕੋ ਲੱਤ।
ਹਾਂ ਹਾਂ, ਜਿੱਥੇ ਵੈਲੀ ਬਾਜ਼ਾਰ ਤੇ ਗਾਇਰੇ ਮੋੜ ਤੇ ਸਿੱਧਾ ਹੀ ਆ ਰਿਹਾ ਅੰਦਰ ਤੇ ਮਾਰੀ ਮਾ ਬ੍ਰੇਕ, ਵਿਚਾਰੇ ਉਹਦੇ ਨਹੀਂ ਕਰਕੇ ਪਿੱਛੇ ਠੋਕੀ, ਫਿਰ ਰੁਕਿਆ ਨਹੀਂ ਹੈ ਜੇ ਕਿਤੇ ਚੱਲ ਗਿਆ।
ਹਾਂ ਹਾਂ, ਉਹਨੇ ਕਿਆ ਰੁਕਣਾ ਉਹਦਾ ਫਿਰ, ਉਹਨੂੰ ਤਾਂ ਆਇਆ ਨੂੰ
ਬਸ ਜਿੰਨੇ ਨੂੰ ਮੈਂ ਕਹਿੰਦਾ ਚਾਚਾ ਸਾਈਡ ਦੱਬਦਾ ਦੱਬਦਾ ਗਿਆ, ਲੱਗ ਗਈ ਮੜੀ ਇੱਕ ਉਤਰਨ, ਉਹ ਜਿੰਨੇ ਨੂੰ ਉਤਰਿਆ ਹੋਣਾ ਇੰਨੇ ਨੂੰ ਤਾਂ ਲੰਘ ਗਿਆ ਉਹ।
ਉਹ ਖਾਲੀ ਗੱਡੀ ਕਿੱਥੇ ਭਰੀ ਹੋਈ, ਫਰਕ ਤਾਂ ਹੁੰਦਾ ਹੀ ਹੈ।
ਹਾਂ, ਫਰਕ ਹੈ। ਇੱਕ ਲੱਗ ਤਾਂ ਇੰਨੀ ਛੇਤੀ ਉਤਰ ਵੀ ਨਹੀਂ ਹੁੰਦਾ ਨਾ, ਉਤਰਨਾ ਚਾਹੀਦਾ ਏ।
ਨਾਲੇ ਕੈਂਟਰ। ਹਾਂ,
ਉਹਦਾ ਕਿਆ ਪਤਾ ਉਹਨੇ ਭਜਾਣੇ ਦੇ ਮਾਰੇ ਨਾਲ ਇੱਧਰ ਨੂੰ ਕਰ ਦੇਣੀ। ਚੱਲ ਬਚਾਓ ਹੋ ਗਿਆ ਇਹਦਾ ਕੁਛ, ਬਸ ਸਭ ਤੋਂ ਬੜੀ ਗੱਲ ਬਚਾਓ ਹੋ ਗਿਆ ਜੀ।
ਚੱਲ ਕੋਈ ਸੱਟ ਪੇਟ ਤੇ ਬਚਾਅ ਹੋ ਗਿਆ, ਇੰਨੀ ਬਹੁਤ।
ਦੇਖੋ ਜੇ ਹੁਣ ਗੱਡੀ ਆ ਰੋਡ ਪਰ ਚੜੀ ਆ ਤਾਂ ਕੁਝ ਨਾ ਕੁਝ ਕਿਤੇ ਵੀ ਕੁਝ ਵੀ ਹੋ ਸਕਦਾ।
ਨਾਲੇ ਕੋਈ ਐਕਸੀਡੈਂਟ ਜਾਣ ਬੁੱਝ ਕੇ ਨਹੀਂ ਕਰਦਾ ਹੁੰਦਾ।
ਹਾਂ, ਜਾਣ ਬੁੱਝ ਕੇ ਨਹੀਂ।
ਨਾ ਉਹ ਤਾਂ ਜਾਣ ਬੁੱਝ ਕੇ ਕਰ ਰਿਹਾ ਵਾ, ਤੂੰ ਕਹੀਂ ਤੋੜ ਕੇ ਆ ਰਿਹਾ ਪੈ ਤੇ ਸਿੱਧਾ ਹੀ ਪਾਸ ਭਰਿਆ ਵਾ ਸਾਰੇ।
ਬਸ ਉਹੀ ਚੱਕਰ ਹੋ ਗਿਆ।
ਚੱਲ ਉਹ ਹੋਣਾ ਥੋੜਾ ਜਿਹਾ ਛੇਤੀ ਛੁੱਤੀ ਜਾਂ ਲਾ ਲੈ ਕੁਛ ਇਸ ਤਰ੍ਹਾਂ ਜਿਕਣਾ ਆਮ ਆਪਣੇ ਭਰੀ ਵੀਆਂ ਕੋਈ ਆ ਚਾਚੇ ਵਰਗੇ ਨੇ।
ਕਦੇ ਨਾ ਪਹੁੰਚਣ ਨਾਲੋਂ ਦੇਰ ਚੰਗੀ।
ਹਾਂ
ਸੜਕਾਂ ਪਰ ਉਹੀ ਨਿਕਾਸਤਾ ਲਿਖਿਆ ਮੀਆਂ ਵੀ ਜੇ ਬੰਦਾ ਕਾਹਲੀ ਕਰਦਾ ਕਿਤੇ ਸੱਟ ਪੇਟ ਵੱਜ ਗਈ, ਸਾਰੀ ਉਮਰ ਵਾਸਤੇ ਕਜਾਇਲ ਹੋ ਕੇ ਪੈ ਜੂ, ਉਹਦਾ ਫਾਇਦਾ ਕਿਆ?
ਹਾਂ,
ਉਹਦੇ ਨਾਲ ਤਾਂ ਦਸ ਮਿੰਟ ਲੇਟ ਪਹੁੰਚੂਗਾ, ਉਹ ਠੀਕ ਆ।
ਉਹਦਾ ਕਿਆ ਫਾਇਦਾ। ਇਹਨਾਂ ਤਾਂ ਫਿਰ ਵੀ ਇਹ ਤਾਂ ਲੋਹਾ ਹੀ ਕੁੱਟ ਕੇ ਸਿੱਧਾ ਹੋ ਜਾਣਾ, ਬਸ ਚਾਚੇ ਦੀ ਜਾਨ ਬਚ ਗਈ।
ਬੰਦਾ ਨਹੀਂ ਸਿੱਧਾ ਹੁੰਦਾ, ਬੰਦਾ ਨਹੀਂ ਸਿੱਧਾ ਹੁੰਦਾ, ਜਿਹੜਾ ਇੱਕ ਵਾਰ ਫਲਟ ਪੈ ਗਿਆ ਪੈ ਗਿਆ।
ਬੰਦਾ ਨਹੀਂ ਸਿੱਧਾ ਹੋਣਾ ਇਹ ਅੱਜ ਕੱਲ੍ਹ ਉਹ ਵੀ। ਵਾਹ, ਗੱਲ ਤਾਂ ਇਹ ਹੈ।
किधर गया गाड़ी वाला?
ਆਹ ਸਾਈਡ ਸਾਰੀ ਫੁੱਟੀ ਵੀ ਸੀ।
इधर ही होगा करण, नहीं होगा।
ਕਿਹੜੀ ਗਾੜੀ ਵਾਲਾ ਜੀ?
ਪਿਕਅਪ ਵਾਲਾ।
ਇਹ ਪਿਕਅਪ ਵਾਲਾ?
ਨਹੀਂ ਨਹੀਂ, ਇਹ ਬਾਡੀ ਬਣਾਉਂਦਾ।
ਆ ਤਾਂ ਬਾਡੀ ਉਹ ਚੱਕ ਕੇ ਕਰਨੀ।
ਅੱਛਾ, ਇਹਦਾ ਇਹ ਤਾਂ ਬਾਡੀ ਹੋ ਰਹਿ ਗਈ, ਪਿਕਅਪ ਤਾਂ ਹੈ ਨਹੀਂ ਇੱਥੇ ਯਾਰ।
ਪਿਕਅਪ ਤਾਂ ਦਿਖਾਉਂ ਆਣਾ ਵੀ ਜਾ ਕੇ ਉਹਨੂੰ।
ਅੱਛਾ,
ਬਾਡੀਆਂ ਦਿਖਦੇ ਨਹੀਂ ਹੈਗੇ, ਮੈਂ ਪਤਾ ਨਹੀਂ ਕਹਾਂ ਗਿਆ ਹੈਗੇ।
ਓਹੋ, ਹੁਣ ਜੇ ਗੱਡੀ ਹੁੰਦੀ ਫਿਰ ਤਾਂ ਮੰਨ ਲੈਂਦੇ ਕੋਲ ਖੜਿਆ, ਹੁਣ ਹੈ ਤਾਂ ਬਾਡੀ ਹੈ ਗੱਡੀ, ਅਗਲੇ ਨੇ ਠੀਕ
ਉਹੀ ਤਾਂ ਹੈ।
ਮੇਰਾ ਜੀਜਾ ਵੀ ਆਇਆ ਜੀ ਨਾਲ।
ਕਰ ਲੈਣੀ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂ,
ਤੇ ਲੋ ਜੀ, ਫਿਰ ਅੱਜ ਵੀਰ ਜੀ ਆ ਗਏ ਤੇ ਕਹਿੰਦਾ ਜਾ ਕੇ ਆਣਾ, ਮੈਂ ਚਲੋ ਅੱਜ ਐਤਵਾਰ ਤਾਂ
ਮੈਂ ਅੱਜ ਹਾਂ
ਮੈਂ ਘੁੰਮੇ ਆਂ, ਪੁੱਛ ਆਈਏ।
ਮਾਮੇ ਦਾ ਹਾਲ ਚਾਲ ਪੁੱਛਣ ਆ ਗਏ। ਮਾਮਾ ਤਾਂ ਫੋਨ ਪਰੇ ਗੱਲਾਂ ਕਰਨ ਜੋਗਾ ਰਹਿ ਗਿਆ ਵਿਚਾਰਾ ਹੁਣ।
ਹਾਂ,
ਵਹੀ ਨਹੀਂ ਹੱਥ ਚੱਕ ਕੇ ਤਾਂ ਪ੍ਰੇਸ ਕਰਦਾ ਬਦਲਾ ਲੈਣਾ। ਮੈਂ ਕਿਹਾ ਯਾਰ ਚੱਲਣ ਦੇ ਪਏ।
ਨਾ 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 ਨਾ, ਠੀਕ ਆ ਮਾਮਾ, ਹੋ ਗਿਆ ਓਕੇ।
ਨਾ ਨਾ ਕੁਛ ਨਹੀਂ ਹੁੰਦਾ ਜੀ,
ਇਹਨੂੰ ਕਿਆ ਹੋਇਆ ਵਾ?
ਹਾਂ, ਚਾਰ ਹਜ਼ਾਰ ਰੁਪਏ ਦਾ ਹੈ ਭੈਣ
ਬਸ ਏਦਾਂ ਹੋ ਗਿਆ।
ਹਾਂ ਹਾਂ, ਬਣਾਤੀ ਇਹਨਾਂ ਨੇ ਗੱਲਬਾਤ ਆ ਨਾ, ਪਤਾ ਵੀ ਨਹੀਂ ਲੱਗਣਾ ਇਹਦੇ ਨਾਲ ਕੁਛ ਹੋਇਆ ਵਾ ਕਿਆ।
ਕਿੰਨਾ ਪੀਸ ਇੱਥੇ ਉੱਥੇ ਦਾ।
ਫਾਇਦਾ ਹੀ ਹੁੰਦਾ ਮੇਨ, ਲਾਈਟ ਫਿੱਟ ਹੋ ਜਣੀ, ਉਹਦਾ ਦੂਆ ਲੱਗ ਜਾਣਾ, ਬਸ ਠੀਕ ਹੈ।
ਹਾਂ,
ਇਹ ਇਹ ਬਾਅਦ ਚ ਲਾਇਆ ਵਾ?
ਹੁਣੇ ਲਵਾਇਆ ਮਾਮੇ ਨੇ ਵੀ ਜੇ ਮੂਹਰੇ ਤੇ ਵੀ ਕੋਈ ਗੱਡੀ ਬੈਕ ਲੱਗ ਜਾਵੇ, ਚਾਹੇ ਸਿੱਧੀ ਗਾਹਾਂ ਜਾ ਕੇ ਲੱਗ ਜਾਵੇ, ਤਾਂ ਇਹਦੇ ਨਾਲ ਹੀ ਲੱਗਣੀ ਹੈ ਗਾਹਾਂ।
ਹੁਣੇ ਲਵਾਇਆ। ਜੇ ਜੇ ਇਹਦੇ ਨਾਲ ਤਾਂ ਐ ਕਰ ਲੈਂਦੇ ਇਹਨਾਂ ਨਾਲੋਂ ਥੋੜਾ ਕਹਿਨੂੰ ਐ ਵਧਮਾ ਐ ਹੀ ਛੱਡ ਦਿੰਦੇ ਤਾਂ ਬਹੁਤ ਫਰਕ ਪੈ ਜਾਂਦਾ।
ਚੱਲ ਆਹ ਤਾਂ ਸਾਈਡ ਸੂਟ ਪਰ ਤਾਂ ਚੱਲ ਇੰਨਾ ਤਾਂ ਡਰਾਈਵਰ ਕੋਈ ਜਾਣ ਬੁੱਝ ਕੇ ਲਾਉਂਦਾ ਨਹੀਂ, ਇਹ ਤਾਂ ਗੱਡੀ ਜਿਵੇਂ ਕੋਈ ਸਾਹਮਣੇ ਤੇ ਲੱਗ ਗਈ ਬੈਕ।
ਹੂੰ ਹਾਂ, ਉਹਦਾ ਤਾਂ ਤਾਂ ਹੀ ਕਰਿਆ ਸਿਸਟਮ।
ਕੱਲ੍ਹ ਹੋ ਲਿਆ ਮਾਮੇ ਨਾਲ ਕਾਂਡ, ਮਾਮੇ ਨੇ ਕੱਲ੍ਹ ਗੱਡੀ ਦੇ ਬ੍ਰੇਕ ਲੀਕ ਹੋ ਗਿਆ, ਗੱਡੀ ਤੋਰੀ ਪਿੱਛੇ, ਗੱਡੀ ਪਿੱਛੇ ਤੇ ਗੱਡੀ ਆ,
ਹੂੰ।
ਬਹੁਤ ਜ਼ੋਰ ਤੇ ਵੱਜੀ ਗੱਡੀ ਇਹਦੇ ਚ ਜਾ ਕੇ।
ਗੱਡੀ ਪਿੱਛੇ ਵੱਜੀ
ਅੱਛਾ, ਉਹ ਗ- ਦੁਬਾਰਾ ਫੇਰ ਵੱਜ ਲਈ
ਉਹਦਾ।
ਪਰ
ਗੱਡੀ।
ਹਾਂ,
ਹਾਂ, ਉਹਦੇ ਬਾਅਦ ਕੁੰਡੀ ਇਹ ਬਚਾ ਗਈ ਇਹਨੂੰ, ਇਹ ਇਹ ਕੁੰਡੀ ਉਹਨੇ ਲੰਬੀ ਜਿਹੀ
ਇਹ ਕੁੰਡੀ
ਆਹ ਕੁੰਡੀ ਲਖਾਈ ਵੀ ਤੀ, ਉਹਦੇ ਕਰਕੇ ਗੱਡੀ ਰੁਕੀ ਨਹੀਂ ਤਾਂ ਉਹ ਵੀ ਇਕੱਠੀ ਕਰ ਦੇਣੀ ਤੀ, ਹੋਰ
ਰਖਾਈ। ਹਾਂ,
ਪਿੱਛੇ ਤੇ ਵੀ ਹੈ।
ਪੰਗਾ ਹੋਣਾ ਤਾਂ ਖੜਾ।
ਬੰਪਰ ਸਾਡਾ ਵਰਿੰਗਾ ਹੋਗਾ ਪਿਛਲਾ।
ਹਾਂ,
ਚੱਲ ਬੰਪਰ ਦਾ ਕੁਝ ਨਹੀਂ ਹੈ, ਬਚਾਅ ਹੋ ਗਿਆ ਫੇਰ ਵੀ।
ਉਹ ਬੰਪਰ ਦਾ ਕਿਆ, ਬੰਪਰ ਦਾ ਮਾਮੂ ਸਿੱਧਾ ਹੋ ਜੂ, ਕਿਸੇ ਦੀ ਗੱਡੀ ਦਾ ਨੁਕਸਾਨ ਹੋ ਜਾਵੇ ਨਾ, ਉਹ ਔਖਾ ਹੋ ਜਾਂਦਾ ਫਿਰ।
ਦੂਏ ਲੱਗ ਜਾਂਦੇ। ਪਰ ਹੁਣ ਹੁਣ ਚਾਚਾ ਵੀ ਕਿਆ ਕਰੇ ਜੀ, ਕਿਉਂਕਿ ਹੁਣ ਜਦ ਮੂਹਰੇ ਤੇ ਬ੍ਰੇਕ ਅਗਲੇ ਨੂੰ ਲੱਗਿਆ ਹੋਣਾ ਗੱਡੀ ਜਾ ਰਹੀ ਹੈ।
ਹੂੰ ਕਾਹਨੂੰ ਗੱਡੀ ਬੈਕ ਤੋਰੀ ਮਾਮੇ ਨੇ ਯਾਰ, ਬ੍ਰੇਕ ਐਲ ਵਿੱਚ ਤੇ ਲੀਕ ਹੋ ਗਿਆ ਉਹ, ਉਹਨੇ ਬ੍ਰੇਕ
ਅੱਛਾ ਅੱਛਾ, ਬੈਕ ਕਰੀ ਹੈ।
ਇੱਕ ਲੱਖ ਰਹਿ ਗਿਆ।
ਛੱਡਤੀ, ਇੱਕੋ ਲੱਤ ਡਾਊਨ, ਪੈਡਲ ਡਾਊਨ ਹੋ ਗਿਆ, ਗੱਡੀ ਪਿਛਲੀ ਗੱਡੀ 'ਚ ਵੱਜੀ ਜਾ ਕੇ, ਜਾਂ ਰੁਕੀ ਉਹ ਨਹੀਂ।
ਅੱਛਾ।
ਕੋਈ ਇਹ ਸਮਾਂ ਹੁੰਦਾ।
ਹੂੰ
ਮੈਂ ਕਿਹਾ ਅੱਜ ਤੇ ਚਾਰ ਦਿਨ ਪਹਿਲਾਂ ਪ੍ਰਿੰਸ ਨੂੰ ਮੈਂ ਪਤਾ ਕਿਆ ਕਿਹਾ, ਪ੍ਰਿੰਸ ਨਾਲ ਮੇਰੀ ਗੱਲ ਹੋਈ, ਮੈਂ ਵੀ ਰਾਤ ਮੈਨੂੰ ਸੁਪਨਾ ਆਇਆ ਢਾਈ ਵਜੇ ਮੇਰੀ ਅੱਖ ਖੁੱਲੀ ਵੀ ਮੈਂ ਨੈਵੀਗੇਟਰ 'ਚ ਗੱਡੀ ਚੈੱਕ ਕਰ ਰਿਹਾ ਵੀ ਮਾਮੇ ਵਾਲੀ ਗੱਡੀ ਪਾਣੀ 'ਚ ਖੜੀ ਥੱਲੇ, ਵੀ ਸਾਲੀ ਪਾਣੀ 'ਚ ਕਿਵੇਂ ਚੱਲ ਜੂਗੀ, ਰੋਡ ਪਰ ਤਾਂ ਗੱਡੀ ਸ਼ੋਅ ਹੀ ਨਹੀਂ ਹੋ ਰਹੀ।
ਹੂੰ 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 ਹੂੰ
ਚੱਲ ਵੀ ਅਸੀਂ ਫੋਨ ਲਾਉਂਦੇ, ਕੋਈ ਫੋਨ ਨਹੀਂ ਚੱਕਦਾ, ਜੇ ਉਹ ਨੱਠ ਭੱਜ ਪੈ ਗਈ ਮੈਨੂੰ ਅਰ ਬਾਈ ਨੂੰ।
ਹੂੰ
ਜਦ ਅਸੀਂ ਸਿਮਲੇ ਪਹੁੰਚੇ, ਗਾਂ ਪੁਲਿਸ ਵਾਲਿਆਂ ਨੇ ਪਾਣੀ 'ਚ ਤਾਂ ਗੱਡੀ ਕੱਢ ਲਈ, ਕਹਿੰਦੇ ਜੀ ਡਰਾਈਵਰ ਨਹੀਂ ਲੱਭਦਾ।
ਹੂੰ। ਅੱਛਾ ਜੀ। ਹਾਂ, ਅੱਜ ਕੱਲ੍ਹ ਸੁਪਨੇ ਆਨੇ ਆ।
ਇਹੋ ਜਿਹਾ ਸਾਲਾ ਸੁਪਨਾ ਆਇਆ ਮੈਨੂੰ, ਹੈਂ, ਇਹੋ ਜਿਹਾ ਸੁਪਨਾ ਆਇਆ। ਮੈਂ ਪ੍ਰਿੰਸ ਨਾਲ ਗੱਲ ਕਰੀ, ਮੈਂ ਮੈਂ ਬਾਬਿਆਂ ਦੀ ਫੋਟੋ ਲਾ ਗੱਡੀ ਦੇ ਵਿੱਚ ਵੀ ਸਵੇਰੇ ਸ਼ਾਮ ਆਪਣਾ ਵਾਹਿਗੁਰੂ ਦੇ ਮੂਹਰੇ ਅਰਦਾਸ ਕਰਕੇ ਤੁਰਿਆ ਕਰੋ।
ਹੂੰ। ਹਾਂ।
ਉਹਦੇ ਅਗਲੇ ਦਿਨ ਪ੍ਰਿੰਸ ਵਾਲੀ ਗੱਡੀ 'ਚ ਗੱਡੀ ਮਾਰੀ ਕਿਸੇ ਨੇ, ਸਾਈਡ ਗਲਾਸ ਭੰਨ ਤਾ, ਟਾਕੀ 'ਚ ਡੰਟ ਜਾ ਪਾਤਾ।
ਅੱਛਾ। ਹੂੰ
ਉਹਦੇ ਅਗਲੇ ਦਿਨ ਆਹ ਕਾਂਡ ਹੋ ਗਿਆ,
ਹੂੰ।
ਆਹ ਦੂਈ ਗੱਡੀ ਦਾ ਵੀ ਆਹ ਕੰਮ ਹੋ ਗਿਆ।
ਇਹ ਨਹੀਂ ਕਰਦੇ, ਕਈ ਵਾਰ ਸੁਪਨੇ ਸੱਚ ਵੀ ਹੋ ਜਾਂਦੇ ਆ, ਮਾੜਾ ਮੋਟਾ ਮਿਲ ਜਲ ਜਾਂਦਾ।
ਹਾਂ ਚੱਲ ਕੋਈ ਨਹੀਂ,
ਇਹ ਬਚ ਗਿਆ ਮੇਨ ਚੀਜ਼ ਆ।
ਚੱਲ ਕੁਛ ਨਹੀਂ ਹੁੰਦਾ।
ਆਹ ਬਚ ਗਿਆ ਤੇਰਾ
ਮੈਂ ਮੈਂ ਤਾਂ ਆਹੀ ਕਿਹਾ ਤਾਂ ਮਹਾ
ਨਾਲੇ
ਇਹੀ ਸਾਲਾ।
ਪਿਛਲੀ ਗੱਡੀ ਮੈਂ ਬਚਾਅ ਹੋ ਗਿਆ, ਸਾਈਡ
ਨਾਲੇ ਗੱਡੀ ਨਾਲੇ
ਹਾਂ
ਪਰ ਹੈ ਮੇਰੇ ਕੋਲ ਫੋਟੋ ਆ ਦੇ।
ਗੱਡੀ ਵੀ ਚੱਲ ਕੇ ਆ ਗਈ।
ਜੇ ਉਰੇ ਵੱਜ ਜਾਂਦੀ ਨਾ ਕਿਤੇ
ਹਾਂ,
ਹਾਂ,
ਤਾਂ ਭੰਨ ਭੁੰਨ ਦੇਣਾ
ਫਿਰ ਤਾਂ ਗੱਡੀ ਪਲਟੀ ਮਾਰਨਾ ਪੈਣਾ ਤਾਂ ਮਾਲ ਵੀ ਪਲਟੀ ਮਾਰਨਾ ਪੈਣਾ ਤਾਂ।
ਹੋਰ ਸਾਰਾ ਕੁਛ।
ਹੁਣ ਆਏ ਵੀ ਚੱਲ ਜੇ ਇੱਥੋਂ ਤਾਂ ਚੱਲ ਕੇ ਆ ਗਈ, ਚਾਰ ਪੰਜ ਹਜ਼ਾਰਾਂ ਨੇ ਭਾੜੇ ਦਾ ਬਚਾ ਵੀ ਲਿਆ, ਚੱਲ ਪੰਜ ਹਜ਼ਾਰ ਹੋਰ ਰੁਪਏ ਕੇ ਤਾਂ ਕੰਮ ਓਕੇ ਹੋ ਜਾਣਾ ਗੱਡੀ ਦਾ।
ਕੰਮ ਓਕੇ ਹੋ ਗਿਆ।
ਹਾਂ ਹੂੰ
ਚੱਲ ਗੱਡੀ ਚੱਲ ਕੇ ਆ ਗਈ ਜੀ ਜਣੋ ਹੈ ਨਾ, ਪਰ ਬਚੋ ਆ ਹੋ ਗਿਆ ਵੀ ਚਾਚਾ ਸਾਈਡ ਦੱਬ ਗਿਆ ਜਦੀ, ਜੇ ਕਿਤੇ ਨਾ ਛੇੜਦਾ ਨਾ ਗੱਡੀ ਨੂੰ ਫਿਰ ਤਾਂ ਐ ਹੋਣਾ।
ਪਰ ਡਰਾਈਵਰ ਸਾਰੀ ਉਮਰ ਸਾਰੀ ਉਮਰ ਡਰਾਈਵਰੀ 'ਚ ਕੱਢੀ ਆ, ਫਿਰ ਹੁਣ ਆਹੀ ਤਾਂ ਗੁਣ ਹੁੰਦੇ ਡਰਾਈਵਰ ਕੋਲ, ਹੋਰ ਕਿਹੜੇ ਗੁਣ ਹੁੰਦੇ ਆ। ਲੱਗ ਗਿਆ ਜਾਮ ਉਧਰ।
ਜਾਮ ਲੱਗ ਗਿਆ।
ਚਾਹ ਪੀਏ।
ਹਾਂ, ਚਾਹ ਪੀਣਾ ਜੀ।
ਚੱਲ ਚਾਚੇ ਤੈਨੂੰ ਚਾਹ ਪਿਲਾਈ, ਚਾਚੇ ਕਹਿਣ ਲੱਗ ਗਿਆ ਮੈਂ ਵੀ ਮਾਮੇ ਤੈਨੂੰ ਚਾਹ ਪਿਲਾਈਏ।
ਜਦ ਤੱਕ ਭਾਈ।
ਜਾਲੀ ਜੀ ਪੈ ਵੀ ਆਣੀ ਸੀ ਬੈਲਟ ਉਹ ਕਰਕੇ ਜਿਹੜੀ ਉਹ ਹੁੰਦੀ ਨੀ ਪਲਾਸਟਿਕ ਕਰ
ਹਾਂ,
ਪੂਰੇ ਵਾਲੀ
ਦਿੰਦੇ। ਹਾਂ, ਫਿਰ ਉਹ ਨਾ ਨਾ ਕੁਛ ਨਹੀਂ ਹੁੰਦਾ।
ਉਹ ਚੱਲ ਕੋਈ ਨਹੀਂ ਮਾਮੇ, ਪਤਾ ਕਿਆ ਚੱਕਰ
ਕੰਨ ਜੇ ਮੈਂ।
ਆਹ ਉਹ ਕੱਟਣਾ ਨਹੀਂ ਨਾ, ਲੱਗ ਲਈ ਨਾ
ਮਾਮੇ, ਮੇਰੀ ਗੱਲ ਸੁਣ, ਕੋਈ ਟੁੱਟ ਭੰਨ ਜੀ ਚੀਜ਼ ਤਾਂ ਲਵਾ ਲਈ, ਉਹਨੂੰ ਦੇਖ ਕੇ ਤੈਨੂੰ ਸਦਾ ਹੀ ਯਾਦ ਆਈ ਜਾਣਾ ਤੇ ਯਾਰ ਵੀ ਯਾਰ
ਹਾਂ ਹਾਂ,
ਐ।
ਗੱਡੀ ਮੇਤੇ ਲੱਗ ਗਈ, ਚਾਹੇ ਕਿਸੇ ਨੇ ਲਾਤੀ, ਕੋਈ ਨਵੀਂ ਹੋ ਗਈ ਤਾਂ ਅੱਜ ਨਹੀਂ ਕੱਲ੍ਹ ਭੁੱਲ ਜਾਣਾ।
ਬਾ ਹੁਣ ਨਾ ਦੇਖੀ, ਜਿਹੜੀ ਕੋਈ ਐਕਣਾ ਦੀ ਕੋਈ ਛੋਟੀ ਮੋਟੀ ਚੀਜ਼ ਉਹ ਤਾਂ ਨਵੀਂ ਲਵਾ ਦੇ।
ਹਾਂ,
ਚੱਲ ਮੇਨ ਇਹ
ਨਵੀਂ ਲਵਾ ਆਪਣੀ।
ਇਹਦਾ ਸਾਰਾ ਕੁਝ ਨਵਾਂ।
ਜਿਹੜੇ ਟੁੱਟ ਕੇ ਸਿੱਧਾ ਹੋਣੇ ਵਾਲਾ ਉਹ ਸਿੱਧਾ ਕਰਾ ਲਓ।
ਹਾਂ, ਉਧਰ ਕਹਿੰਦੇ ਪ੍ਰਿੰਸ ਸਾਹਿਬ ਨੇ ਫੋਨ ਚਕਵਾਤਾ ਗੱਡੀ 'ਚ ਤੇ।
ਰਾਤ ਖਿੜਕੀ ਮੈਂ ਰਾਤ ਉੱਠਿਆ ਚਾਰ ਵਜੇ, ਮੈਂ ਦੇਖਿਆ ਵਾਲਾ ਉਹਨੇ ਕਰੀ ਹੋਊਗੀ ਗੱਡੀ ਖਾਲੀ,
ਹਾਂ ਹਾਂ, ਨਾ ਗੱਡੀ ਤਾਂ ਖਾਲੀ ਕਰਤੀ ਕਿ ਭਰੀ ਵੀ ਖੜੀ ਅਜੇ?
ਭਰੀ ਵੀ ਖੜੀ ਸੀ ਉਹਦੀ ਸਵੇਰੇ ਵੀ
ਚ
ਪੂਰੀ ਲਾ ਕੇ ਕਿਤੇ ਮੰਡੀ 'ਚ।
ਉੱਥੇ ਹੀ ਮੰਡੀ 'ਚ।
ਮੈਂ ਔਰ ਤਾਂ ਕਹਿੰਦਾ ਛੇ ਕਿਲੋਮੀਟਰ ਆ,
ਹਾਂ,
ਸੱਤ ਕਿਲੋਮੀਟਰ ਗੱਡੀ ਚੱਲ ਗਈ ਤੇਰੀ ਨੈਵੀਗੇਟਰ 'ਚ ਮੈਂ ਚੈੱਕ ਕਰੀ ਆ।
ਹੂੰ ਅੱਛਾ, ਵਿੱਚ ਫੋਨ ਪੈ ਗਿਆ ਹੈ ਇਦਾਂ ਹੀ।
ਆਹ ਖਿੜਕੀ ਖੋਲ ਕੇ ਪਿਆ ਵਾ ਥਾ।
ਸੌਂ ਗਿਆ ਇੱਕ ਨਹੀਂ ਨਾ ਤਾਕੀਆਂ ਦਾ ਲਾ ਲਾ ਉੱਥੇ ਕਿ ਇੱਕ ਤਰ੍ਹਾਂ ਦਾ ਡਰਾਈਵਰ ਆ, ਹਜ਼ਾਰਾਂ ਹੀ ਗੱਡੀ ਖੜੀ ਆ, ਕਿਸੇ ਦੇ ਮਨ ਦਾ ਕਿਆ ਪਤਾ ਵੀ ਕਿਆ ਕਰ ਦੇਣਾ।
ਉਹ ਜੇ ਨੀਂਦ ਆਂਦੀ ਤੂੰ ਆਪਣੀਆਂ ਸੀਸੇ ਸੂਸੇ ਤਾਕੀਆਂ ਤਾਂ ਲਾ ਲੈ। ਕਿਆ ਪਤਾ ਕਿਸੇ ਨਾਲੇ ਉਹ ਤਾਂ ਮੰਡੀ ਉੱਥੇ ਤਾਂ ਸੌ ਤਰ੍ਹਾਂ ਦਾ ਬੰਦਾ ਆਉਂਦਾ ਜਾਂਦਾ ਹਰ ਇੱਕ ਅੱਧੇ ਘੰਟੇ ਮਾ।
ਹਾਂ ਹੂੰ ਚਲੋ ਮਿਲਦੇ ਆ ਜੀ ਫਿਰ।
ਚਲੋ ਫਿਰ ਮਿਲਦੇ ਜੀ। ਪਹਿਲਾਂ ਤਾਂ ਦੂਜਾ ਪੇਂਟ ਆ ਇਹਦਾ।
ਚੱਲ ਪਿਆ ਜੀ ਕੰਮ ਨਾਲ ਦੀ ਨਾਲ। ਇਹ ਥੱਲੇ ਪ੍ਰਾਈਮਰ ਜਾ ਮਾਰਨਾ, ਉਹਦੇ ਬਾਅਦ ਫਿਰ ਦੂਆ ਪੇਂਟ ਮਾਰੂਗਾ।
ਇੱਧਰ ਧੱਕੇ ਆ ਉਹਨਾਂ ਨੂੰ ਲੱਗਣ ਨੂੰ। ਇੱਧਰ ਲਾਈਟ ਪਰ ਵੀ ਲਾ ਕੇ ਨਾ ਕੁਛ, ਉਹਦੇ ਪਰ ਵੀ ਜਿਹੜੀ ਸਕ੍ਰੈਚ ਜਾ ਹੋਇਆ ਵਾ ਕਹਿ ਦੇ ਇਹਨੂੰ ਚਾਚੇ।
ਹਾਂ, ਇਹ ਸਾਲਾ ਉੱਤਰਦਾ ਬਹੁਤ ਔਖਾ ਫਿਰ ਜੇ ਇੱਕ ਵਾਰ ਜੰਮ ਗਿਆ।
ਨਹੀਂ ਨਹੀਂ ਉਤਰਦਾ ਹੀ ਨਹੀਂ ਉਤਰਦਾ ਹੈਗਾ। ਜੇ ਤਾਰੂੰਗੇ ਨਾ ਸਕ੍ਰੈਚ ਪੈ ਜਾਣਾ ਲਾਈਟ ਪਰ, ਲਾਈਟ ਨਹੀਂ ਬਣਨੀ।
ਹੂੰ।